ਅਭੀ ਦੇ ਸਵਾਰੀ ਵਾਲੇ ਕੋੜੇ ਹੈਗੇ ਜੀ ਇਹ ਤੱਕ ਸਚਕਣ ਹਜੂਰ ਸਾਹਿਬ ਤੋਂ ਨੰਦੇੜ ਤੇ ਧਰਤੀ ਤੋਂ ਆਏ ਨੇ ਜੀ ਕੋੜੇ ਇਹ ਇਹ ਗੁਰੂ ਸਾਹਿਬ ਜੀ ਦੇ ਪੰਜਾਂ ਪਿਆਰੇ ਵਾਲੇ ਕੋੜੇ ਹੈਗੇ ਜੀ ਇਹ ਜਿਹੜੇ ਆਸਾਮ ਤੋਂ ਪਾਲਕੀ ਸਾਹਿਬ ਆਏ ਹੈ ਜੀ ਇਹ ਇਹ ਪਾਲਕੀ ਸਾਹਿਬ ਦੇ ਸਤਕਾਰ ਵਾਸਤੇ ਕੋੜੇ ਆਏ ਨੇ ਜੀ ਇਹ ਜਦੋਂ ਪਾਲਕੀ ਸਾਹਿਬ ਚਲਦੀ ਹੈ ਤੇ ਇਹਨਾਂ ਨੂੰ ਕੋੜਿਆਂ ਨੂੰ ਸ਼ਿੰਗਾਰ ਕੇ ਇਹਨਾਂ ਨੂੰ ਸਜਾ ਕੇ ਪਾਲਕੀ ਸਾਹਿਬ ਦੇ ਸਾਹਮਣੇ ਰੱਖ ਦਈਏ ਜੀ ਜਦੋਂ ਪਾਲਕੀ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਦੇ ਨਗਰ ਕੀਰਤਨ ਇਸ ਜਾਂਦੇ ਆ ਤੇ ਇਸ ਕੋੜਿਆਂ ਤੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ ਹੈ ਜਦੋਂ ਸਵਾਰੀ ਹੁੰਦੀ ਹੈ ਇਸ ਕੋੜਿਆਂ ਤੇ ਤੇ ਗੁਰੂ ਸਾਹਿਬ ਦੇ ਕੋੜੇ ਦੇ ਇਹ ਪਸੀਨਾ ਪਸੀਨਾ ਹੋ ਜਾਂਦੇ ਜੀ ਇਹ ਗੁਰੂ ਮਹਾਰਾਜ ਦੇ ਜਦੋਂ ਸਵਾਰੀ ਹੁੰਦੀ ਹੈ ਇਹ ਮੁੜਕੋ ਮੁੜਕੋ ਜਾਂਦੀ ਹੈ ਜੀ ਇਹ ਮਹਾਰਾਜ ਦੇ ਹਜ਼ਰ ਨਜ਼ਰ ਇਹਨਾਂ ਤੇ ਸੰਗ ਰਹਿੰਦੇ ਨੇ ਜੀ ਜਿਹੜੇ ਨਾਲ ਦੇ ਜਿਹੜੇ ਕੋੜੇ ਹੈਗੇ ਪੰਜ ਕੋੜੇ ਪੰਜਾ ਪਿਆਰੇ ਵਾਸਤੇ ਜਾਂਦੇ ਹੈਗੇ ਜੀ ਗੁਰਦੇ ਗੁਪਤ ਸਵਾਰੀ ਹੁੰਦੀ ਹੈ ਜਿਹੜੇ ਤੱਕ ਸੱਚਨ ਹਜੂਰ ਸਾਹਿਬ ਕੋੜੇ ਹੈਗੇ ਜੀ ਇਹ ਉਹਨਾਂ ਦੇ ਗੱਦੀ ਵਾਲੇ ਕੋੜੇ ਹੈਗੇ ਜੀ ਤੇ ਇੱਥੇ ਆਏ ਨੇ ਜੀ ਇਹ ਮਹਾਰਾਜ ਦੇ ਇਹ ਸਾਰੇ ਸੰਗਤ ਇਹਨਾਂ ਨੂੰ ਦੇਖ ਕੇ ਸਾਰੇ ਸੰਗਤ ਦਰਸ਼ਨ ਕਰ ਰਹੇ ਨੇ ਜੀ ਤੇ ਗੁਰੂ ਮਹਾਰਾਜ ਦੇ ਕੋਟਨਾ ਖੁਸ਼ੀਆਂ ਲੈ ਰਹੇ ਨੇ ਜੀ ਚੰਗਾ ਜੀ ਵਾਇਰ ਜੀ ਦਾ ਖਾਲਸਾ ਵਾਇਰ ਜੀ ਦੀ ਯਾਦ ਕੀ ਹੈ ਇਹ ਗੁਰੂ ਸਾਹਿਬ ਜੀ ਦੇ ਕੋੜੇ ਹੈਗੇ ਜੀ ਗੱਦੀ ਵਾਲੇ ਕੋੜੇ ਯਹੀ ਇਤਿਹਾਸ ਹੈ ਕਹਿਣਾ ਤਾਂ ਤੇ ਗੁਰੂ ਮਹਾਰਾਜ ਜਿਹੜਾ ਤੇ ਆਪ ਹਜ਼ਰ ਨਜ਼ਰ ਰਹਿੰਦੇ ਜੀ ਇਹਨਾਂ ਤੇ ਆਪ ਹਜ਼ਰ ਨਜ਼ਰ ਸਵਾਰ ਹੁੰਦੇ ਜੀ ਜਦੋਂ ਸਵਾਰੀ ਹੁੰਦੀ ਹੈ ਤੇ ਇਹ ਕੁੜੇ ਆਪਣੇ ਆ ਮੁੜ ਕੋ ਮੁੜ ਕੇ ਪਸੀਨਾ ਪਸੀਨਾ ਹੋ ਜਾਂਦਾ ਜੀ ਅੱਜ ਜਦੋਂ ਸਵਾਰੀ ਹੁੰਦੀ ਹੈ ਜਦੋਂ ਕਦੋਂ ਸਵਾਰੀ ਹੁੰਦੀ ਹੈ ਜਦੋਂ ਮਹਾਰਾਜਾ ਪ੍ਰੋਗਰਾਮ ਹੁੰਦਾ ਨਗਰ ਕੀਰਤਨ ਹੁੰਦਾ ਕੋਈ ਮੇਲਾ ਹੁੰਦਾ ਕੋਈ ਤਿਉਹਾਰ ਹੁੰਦਾ ਤੇ ਜਦੋਂ ਇਹਨਾਂ ਨੂੰ ਸ਼ਿਕਾਰ ਕੇ ਲੈ ਕੇ ਜਾਂਦੇ ਆ ਤੇ ਜਦੋਂ ਇਹਨਾਂ ਦੇ ਗੁਰੂ ਪਾਤਸ਼ਾਹ ਦੀ ਸਵਾਰੀ ਹੁੰਦੀ ਹੈ ਤਾਂ ਫਿਰ ਇਹ ਕੁੜੇ ਆਟੋਮੈਟਿਕ ਮੁੜ ਕੋ ਮੁੜ ਕੇ ਹੋ ਜਾਂਦੇ ਮੈਂ ਕਵਾਂਗੀ ਕਿ ਬਹੁਤ ਬਹੁਤ ਵਿਰਾਸਤ ਦਿੱਖਦੀ ਹੈ ਸਾਡੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਭ ਨੇ ਵਿਰਾਸਤ ਸਾਂਭ ਕੇ ਰੱਖੀ ਹੈ ਮੈਨੂੰ ਇਹ ਵੀ ਖੁਸ਼ੀ ਹੋਈ ਕਿ ਸਭ ਨੇ ਨਾ ਜਾਨਵਰਾਂ ਨੂੰ ਜਾਨਵਰ ਨਾ ਸਮਝ ਕੇ ਬਹੁਤ-ਬਹੁਤ ਪਿਆਰ ਦਿੱਤਾ ਫਿਰ ਇਹਨੂੰ ਆਪਣੇ ਗੁਰੂ ਸਾਹਿਬ ਜੀ ਦੀ ਵਿਰਾਸਤ ਸਮਝ ਕੇ ਬਹੁਤ ਇੱਜ਼ਤ ਦਿੱਤੀ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਬਹੁਤ ਵਧੀਆ ਲੱਗਾ ਐਨੇ ਨੂੰ ਖੁਸ਼ ਹੋਏ ਐਨੇ ਸਾਕਸ਼ਾਤ ਬਾਬਾ ਜੀ ਆਏ ਨਾ ਬੱਤੀ ਐਨੇ ਦੂਰ ਚਲ ਕੇ ਅਸੀਂ ਆਪਣੇ ਆਪਣਾ ਜੀਵਨ ਸਫਲ ਹੋ ਗਿਆ ਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਨਵੇਂ ਕੀਰਤਨ 300 ਸਾਲਾ 350 ਸਾਲਾ ਸ਼ਤਾਬਦੀ ਜੋ ਗੁਰਦੈਵਾਰ ਸਾਹਿਬ ਜੀ ਦੀ ਮਨਾਈ ਜਾ ਰਹੀ ਹੈ ਜਿਹੜਾ ਨਵੇਂ ਕੀਰਤਨ ਦਾ ਸ਼ਾਮ ਤੋਂ ਚੱਲ ਕਰਕੇ ਅੱਜ ਦਿੱਲੀ ਸੰਗਤਾਂ ਦੇ ਦਰਸ਼ਨ ਵਾਸਤੇ ਪਹੁੰਚਿਆ ਤੇ ਉਹਦੇ ਵਿੱਚ ਮਹਾਰਾਜ ਦੇ ਜੰਗੀ ਘੋੜੇ ਵੀ ਅੱਜ ਜਿਹੜੇ ਨਾਲ ਚੱਲ ਕਰਕੇ ਆਏ ਨੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਹਨਾਂ ਘੋੜਿਆਂ ਨੇ ਇਹਨਾਂ ਘੋੜਿਆਂ ਦੀ ਜੋ ਕਰਾਮਾਤਾਂ ਨੇ ਜੋ ਇਹਨਾਂ ਦੇ ਕੌਦਕ ਨੇ ਉਹ ਦੱਸੇ ਨਹੀਂ ਜਾ ਸਕਦੇ ਉਸੇ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਅੱਜ ਇਹ ਕਾਠੀ ਹੈਗੀ ਤੇ ਉਸ ਵੇਲੇ ਕੀ ਕਾਠੀ ਹੁੰਦੀ ਹੋਈਗੀ ਘੋੜਿਆਂ ਦੀ ਤੇ ਜੰਗਤਾਂ ਦਰਸ਼ਨ ਕਰ ਰਹੀਆਂ ਨੇ ਬੱਚੇ ਪ੍ਰੇਰਿਤ ਹੋ ਰਹੇ ਨੇ ਬੱਚਿਆਂ ਨੂੰ ਸਿੱਖੀ ਬਾਰੇ ਹੋਰ ਪਤਾ ਲੱਗ ਰਿਹਾ ਕਿ ਮਹਾਰਾਜ ਦਾ ਤੇ ਉਸ ਵੇਲੇ ਦਾ ਕੀ ਜੰਗੀ ਘੋੜੇ ਹੁੰਦੇ ਸੀਗੇ ਤੇ ਸਾਡਾ ਕੀ ਵਿਰਸਾ ਹੈਗਾ ਬੱਚੇ ਇਸ ਤੋਂ ਬਹੁਤ ਕੁਝ ਸਿੱਖਣਗੇ ਪਰ ਬਹੁਤ ਕੁਝ ਸਿੱਖਣਾ ਚਾਹੀਦਾ ਹੈ ਆਪ ਇਹਦੇ ਸਵਾਰੀ ਵਾਲੇ ਕੋੜੇ ਹੈਗੇ ਜੀ ਇਹ ਤੱਕ ਸਚਕਣ ਹਜੂਰ ਸਾਹਿਬ ਤੋਂ ਨੰਦੇੜ ਤੇ ਧਰਤੀ ਤੋਂ ਆਏ ਨੇ ਜੀ ਕੋੜੇ ਇਹ ਇਹ ਗੁਰੂ ਸਾਹਿਬ ਦੇ ਪੰਜਾਂ ਪਿਆਰੇ ਵਾਲੇ ਕੋੜੇ ਹੈਗੇ ਜੀ ਇਹ ਜਿਹੜੇ ਆਸਾਮ ਤੋਂ ਪਾਲਕੀ ਸਾਹਿਬ ਆਈਏ ਜੀ ਇਹ ਪਾਲਕੀ ਸਾਹਿਬ ਦੇ ਸਤਕਾਰ ਵਾਸਤੇ ਕੋੜੇ ਆਏ ਨੇ ਜੀ ਇਹ ਜਦੋਂ ਪਾਲਕੀ ਸਾਹਿਬ ਚਲਦੀ ਹੈ ਤੇ ਇਹਨਾਂ ਨੂੰ ਕੋੜਿਆਂ ਨੂੰ ਸ਼ਿੰਗਾਰ ਕੇ ਇਹਨਾਂ ਨੂੰ ਸਜਾ ਕੇ ਪਾਲਕੀ ਸਾਹਿਬ ਦੇ ਸਾਹਮਣੇ ਰੱਖਦੇ ਆ ਜੀ ਇਹ ਜਦੋਂ ਪਾਲਕੀ ਸਾਹਿਬ ਦੇ ਸਾਹਮਣੇ ਗੁਰੂ ਸਾਹਿਬ ਦੇ ਨਗਰ ਕੀਰਤਨ ਇਸ ਜਾਂਦੇ ਆ ਤੇ ਇਸ ਕੋੜਿਆਂ ਤੇ ਗੁਰੂ ਸਾਹਿਬ ਦੀ ਸਵਾਰੀ ਹੁੰਦੀ ਹੈ ਜਦੋਂ ਸਵਾਰੀ ਹੁੰਦੀ ਹੈ ਇਸ ਕੋੜਿਆਂ ਤੇ ਤੇ ਗੁਰੂ ਸਾਹਿਬ ਦੇ ਕੋੜੇ ਦੇ ਇਹ ਪਸੀਨਾ ਪਸੀਨਾ ਹੋ ਜਾਂਦੇ ਜੀ ਇਹ ਗੁਰੂ ਮਹਾਰਾਜ ਦੇ ਜਦੋਂ ਸਵਾਰੀ ਹੁੰਦੀ ਹੈ ਇਹ ਮੁੜਕੋ ਮੁੜਕਿਓਂ ਆਉਂਦੀ ਹੈ ਜੀ ਏ ਮਹਾਰਾਜ ਦੇ ਹਜ਼ਰ ਨਜ਼ਰ ਇਹਨਾਂ ਦੇ ਸੰਗ ਰਹਿੰਦੇ ਨੇ ਜੀ ਜਿਹੜੇ ਨਾਲ ਦੇ ਜਿਹੜੇ ਘੋੜੇ ਹੈਗੇ ਪੰਜ ਘੋੜੇ ਪੰਜਾ ਪਿਆਰੇ ਵਾਸਤੇ ਜਾਂਦੇ ਹੈਗੇ ਜੀ ਜਿਹਨਾਂ ਦੇ ਕੋ ਸਵਾਰੀ ਹੁੰਦੀ ਹੈ ਜੀ ਜਿਹੜੇ ਤੱਕ ਸੱਚਨ ਹਜੂਰ ਸਾਹਿਬ ਕੋੜੇ ਹੈਗੇ ਜੀ ਇਹ ਉਹਨਾਂ ਦੇ ਗੱਦੀ ਵਾਲੇ ਘੋੜੇ ਹੈਗੇ ਜੀ ਤੇ ਇੱਥੇ ਆਏ ਨੇ ਜੀ ਇਹ ਮਹਾਰਾਜ ਦੇ ਇਹ ਸਾਰੇ ਸੰਗਤ ਇਹਨਾਂ ਨੂੰ ਦੇਖ ਕੇ ਸਾਰੇ ਸੰਗਤ ਦਰਸ਼ਨ ਕਰ ਰਹੇ ਨੇ ਜੀ ਤੇ ਗੁਰੂ ਮਹਾਰਾਜ ਦੇ ਖੁਸ਼ੀਆਂ ਲੈ ਰਹੇ ਨੇ ਜੀ ਜੰਗਾ ਜੀ ਵਾਇਰ ਜੀ ਦਾ ਖਾਲਸਾ ਵਾਇਰ ਜੀ ਦੀ ਯਾਦ ਕੀ ਹੈ ਇਹ ਗੁਰੂ ਸਾਹਿਬ ਜੀ ਦੇ ਘੋੜੇ ਹੈਗੇ ਜੀ ਗੱਦੀ ਵਾਲੇ ਘੋੜੇ ਇਹ ਇਤਿਹਾਸ ਇਹ ਕਹਿ ਰਿਹਾ ਤਾਂ ਤੇ ਗੁਰੂ ਮਹਾਰਾਜ ਜਿਹੜਾ ਤੇ ਆਪ ਹਜ਼ਰ ਨਜ਼ਰ ਰਹਿੰਦੇ ਜੀ ਇਹਨਾਂ ਤੇ ਆਪ ਹਜ਼ਰ ਨਜ਼ਰ ਸਵਾਰ ਹੁੰਦੇ ਜੀ ਜਦੋਂ ਸਵਾਰੀ ਹੁੰਦੀ ਹੈ ਤੇ ਇਹ ਕੁੜੇ ਆਪਣੇ ਆ ਮੁੜਕੋ ਮੁੜਕੀ ਪਸੀਨਾ ਪਸੀਨਾ ਆ ਜਾਂਦਾ ਜੀ ਆ ਜੀ ਜਦੋਂ ਸਵਾਰੀ ਹੁੰਦੀ ਹੈ ਜਦੋਂ ਕਦੋਂ ਸਵਾਰੀ ਹੁੰਦੀ ਹੈ ਜਦੋਂ ਮਹਾਰਾਜ ਦਾ ਪ੍ਰੋਗਰਾਮ ਹੁੰਦਾ ਨਗਰ ਕੀਰਤਨ ਹੁੰਦਾ ਕੋਈ ਮੇਲਾ ਹੁੰਦਾ ਕੋਈ ਤਿਉਹਾਰ ਹੁੰਦਾ ਤਾਂ ਜਦੋਂ ਉਹਨਾਂ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਆ ਤਾਂ ਜਦੋਂ ਇਹਨਾਂ ਦੇ ਗੁਰੂ ਪਾਤਸ਼ਾਹ ਦੀ ਸਵਾਰੀ ਹੁੰਦੀ ਹੈ ਤਾਂ ਫਿਰ ਇਹ ਕੁੜੇ ਆਟੋਮੈਟਿਕ ਮੁੜਕੋ ਮੁੜਕੀ ਹੋ ਜਾਂਦੇ ਜੀ ਮੈਂ ਕਵਾਂਗੀ ਕਿ ਬਹੁਤ ਬਹੁਤ ਵਿਰਾਸਤ ਦਿੱਤੀ ਹੈ ਸਾਡੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਭ ਨੇ ਉਹ ਵਿਰਾਸਤ ਸਾਂਭ ਕੇ ਰੱਖੀ ਹੈ ਮੈਨੂੰ ਇਹ ਵੀ ਖੁਸ਼ੀ ਹੋਈ ਕਿ ਸਭ ਨੇ ਇਹ ਨਾ ਜਾਨਵਰਾਂ ਨੂੰ ਜਾਨਵਰ ਨਾ ਸਮਝ ਕੇ ਬਹੁਤ-ਬਹੁਤ ਪਿਆਰ ਦਿੱਤਾ ਫਿਰ ਇਹਨੂੰ ਆਪਣੇ ਗੁਰੂ ਸਾਹਿਬ ਜੀ ਦੀ ਵਿਰਾਸਤ ਸਮਝ ਕੇ ਬਹੁਤ ਇੱਜ਼ਤ ਦਿੱਤੀ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਕੀ ਫਤਿਹ ਬਹੁਤ ਵਧੀਆ ਲੱਗਾ ਐਨੀ ਰੋ ਖੁਸ਼ ਹੋਏ ਐਨੇ ਸਾਖਸ਼ਾਤ ਬਾਬਾ ਜੀ ਆਏ ਨੇ ਵਸਤੇ ਐਨੇ ਦੂਰੋਂ ਚੱਲ ਕੇ ਅਸੀਂ ਆਪਣੇ ਆਪਣਾ ਜੀਵਨ ਸਫਲ ਹੋ ਗਿਆ ਸਗਾ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਕੀ ਫਤਿਹ ਜਿਹੜਾ ਨਾ ਕੀਰਤਨ 300 ਸਾਲਾ 350 ਸਾਲਾ ਸ਼ਤਾਬਦੀ ਜੋ ਗੁਰਦੈਵਾਰ ਸਾਹਿਬ ਜੀ ਦੀ ਮਨਾਈ ਜਾ ਰਹੀ ਹੈ ਜਿਹੜਾ ਨਾ ਕੀਰਤਨ ਨਾਮ ਤੋਂ ਚੱਲ ਕਰਕੇ ਅੱਜ ਦਿੱਲੀ ਸੰਗਤਾਂ ਦੇ ਦਰਸ਼ਨ ਵਾਸਤੇ ਪਹੁੰਚਿਆ ਹੈ ਤੇ ਉਹਦੇ ਵਿੱਚ ਮਹਾਰਾਜ ਦੇ ਜੰਗੀ ਘੋੜੇ ਵੀ ਅੱਜ ਜਿਹੜੇ ਨਾਲ ਚੱਲ ਕਰਕੇ ਆਏ ਨੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਹਨਾਂ ਘੋੜਿਆਂ ਨੇ ਇਹਨਾਂ ਘੋੜਿਆਂ ਦੀ ਜੋ ਕਰਾਮਾਤਾਂ ਨੇ ਜੋ ਇਹਨਾਂ ਦੇ ਕੌਦਕ ਨੇ ਉਹ ਦੱਸੇ ਨਹੀਂ ਜਾ ਸਕਦੇ ਉਸੇ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਅੱਜ ਇਹ ਕਾਠੀ ਹੈਗੀ ਤੇ ਉਸ ਵੇਲੇ ਕੀ ਕਾਠੀ ਹੁੰਦੀ ਹੋਈ ਹੈ ਘੋੜਿਆਂ ਦੀ ਤੇ ਜੰਗ ਦਾ ਦਰਸ਼ਨ ਕਰ ਰਹੀਆਂ ਨੇ ਬੱਚੇ ਪ੍ਰੇਰਿਤ ਹੋ ਰਹੇ ਨੇ ਬੱਚਿਆਂ ਨੂੰ ਸਿੱਖੀ ਬਾਰੇ ਹੋਰ ਪਤਾ ਲੱਗ ਰਿਹਾ ਕਿ ਮਹਾਰਾਜ ਦਾ ਤੇ ਉਸ ਫੇਰੇ ਦਾ ਕੀ ਜੰਗੀ ਘੋੜੇ ਹੁੰਦੇ ਸੀਗੇ ਤੇ ਸਾਡਾ ਕੀ ਵਿਰਸਾ ਹੈਗਾ ਬੱਚੇ ਇਸ ਤੋਂ ਬਹੁਤ ਕੁਝ ਸਿੱਖਣਗੇ ਬਹੁਤ ਕੁਝ ਸਿੱਖਣਾ ਜ਼ਰੂਰੀ ਹੈ